ਦੇਖੋ, ਅੱਜ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਹਾਨੂੰ ਖੇਚਲ ਦਿੱਤੀ ਹੈ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦਾ ਮੇਨ ਮਕਸਦ ਹੈ ਕਿ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਆਮ ਤੌਰ ਤੇ ਆਪਾਂ ਜਦੋਂ ਝਾਤੀ ਮਾਰਦੇ ਹਾਂ ਕਿ ਪੰਜਾਬ ਦੇ ਵਿੱਚ ਕਿੰਨੇ ਇਨਡੋਰ ਸਟੇਡੀਅਮ ਨੇ, ਤੇ ਸਾਡੇ ਧਿਆਨ ਵਿੱਚ ਆਉਂਦਾ ਹੈ, ਪਟਿਆਲੇ ਹੈਗਾ, ਲੁਧਿਆਣੇ ਹੈਗਾ, ਜਲੰਧਰ ਇੱਕ ਛੋਟਾ ਜਿਹਾ ਹੈਗਾ, ਪੀਏਪੀ ਦੇ ਵਿੱਚ ਹੈਗਾ 4-5, ਪਰ ਬਾਕੀ ਜਿਹੜੇ ਬਹੁਤ ਛੋਟੇ-ਛੋਟੇ ਹੋਣਗੇ। ਪਰ ਮੈਂ ਇੱਕ ਪ੍ਰਪੋਜ਼ਲ ਦਿੱਤੀ ਸਾਡੇ ਜਿਹੜੇ ਪਹਿਲਾਂ ਸਪੋਰਟਸ ਮਿਨਿਸਟਰ ਸਾਹਿਬ ਸੀਗੇ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਨੂੰ, ਤੇ ਨਾਲ ਮੈਂ ਰਿਕੁਐਸਟ ਕੀਤੀ ਜਦੋਂ ਪਿਛਲੀ ਵਾਰੀ ਆਏ ਸੀਗੇ ਸਰਦਾਰ ਹਰਚੰਦ ਸਿੰਘ ਬਰਸਟ ਸਾਹਿਬ ਜਿਹੜੇ ਚੇਅਰਮੈਨ ਨੇ ਮੰਡੀ ਬੋਰਡ ਦੇ, ਉਹਨਾਂ ਨੂੰ ਮੈਂ ਕਿਹਾ ਸੀ ਕਿ ਆਪਣਾ ਪੰਜਾਬ ਜਿਹੜਾ ਉਹ ਤੇ ਸਟੇਡੀਅਮ ਨਾਲ ਭਰਿਆ ਪਿਆ, ਪਰ ਜ਼ਰੂਰਤ ਹੈ ਉਹਨੂੰ ਯੂਟਿਲਾਈਜ਼ ਕਰਨ ਦੀ। ਸੋ ਮੈਂ ਉਹਨਾਂ ਨੂੰ ਰਾਏ ਦਿੱਤੀ ਕਿ ਜਿੰਨੇ ਮੰਡੀਆਂ ਦੇ ਸ਼ੈੱਡ ਨੇ ਉਹ ਸਿਰਫ 2 ਮਹੀਨੇ ਵਰਤੇ ਜਾਂਦੇ ਨੇ, 2 ਜਾਂ 2.5 ਲਾ ਲਓ ਵੱਧ ਤੋਂ ਵੱਧ, ਬਾਕੀ ਸਾਰਾ ਸਾਲ ਉਹ ਖਾਲੀ ਪਏ ਰਹਿੰਦੇ ਨੇ। ਤੇ ਅਸੀਂ ਉਹਨਾਂ ਨੂੰ ਗਰਾਊਂਡਾਂ ਦੇ 8-9 ਮਹੀਨੇ ਜਿੰਨਾ ਵੀ ਟਾਈਮ ਮਿਲਦਾ, ਅਸੀਂ ਉਹਨਾਂ ਨੂੰ ਐਜ਼ ਗਰਾਊਂਡ ਜਿਹੜਾ ਉਹ ਬੜੀ ਚੰਗੀ ਤਰ੍ਹਾਂ ਵਰਤ ਸਕਦੇ ਹਾਂ। ਤੇ ਉਹਦੇ ਵਿੱਚ basketball, badminton, lawn tennis, boxing, wrestling, judo, ਮਤਲਬ ਅਨੇਕਾਂ ਗੇਮਾਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਉਹਨਾਂ ਨੂੰ ਯੂਟਿਲਾਈਜ਼ ਕੀਤਾ ਜਾ ਸਕਦਾ, ਕਿਉਂਕਿ ਸਾਨੂੰ ਪਤਾ ਹੈ ਗਰਮੀ ਦੇ ਦਿਨਾਂ ਦੇ ਵਿੱਚ ਬਾਹਰ ਗਰਮੀ ਬੜੀ ਹੁੰਦੀ ਹੈ ਤੇ ਸ਼ੈੱਡ ਦੇ ਥੱਲੇ ਛਾਂ ਹੁੰਦੀ ਹੈ, ਉੱਥੇ ਖੇਡਿਆ ਜਾ ਸਕਦਾ ਹੈ। ਸਰਦੀ ਦੇ ਵਿੱਚ ਵੀ ਉਹਨੂੰ ਵਰਤਿਆ ਜਾ ਸਕਦਾ, ਕਿਉਂਕਿ ਬਾਹਰ ਖੇਡਦੇ ਹਾਂ ਠੰਡ ਬੜੀ ਲੱਗਦੀ ਹੈ, ਧੁੰਦ ਹੁੰਦੀ ਹੈ, ਪਰ ਸ਼ੈੱਡ ਦੇ ਵਿੱਚ ਜਦੋਂ ਤੁਸੀਂ ਖੇਡਦੇ ਹੋ ਤੇ ਇਹ ਚੀਜ਼ਾਂ ਦੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਆਪਾਂ ਨੂੰ ਕਰਨਾ ਪੈਂਦਾ। ਸੋ ਉਹਨਾਂ ਨੇ ਮੇਰੀ ਰਾਏ ਮੰਨੀ ਤੇ ਜੇ ਕਿਤੇ ਇਸ ਚੀਜ਼ ਨੂੰ ਆਪਾਂ ਸਾਰੇ ਪੰਜਾਬ ਦੇ ਵਿੱਚ ਲਾਗੂ ਕਰ ਦਈਏ ਤੇ ਮੈਂ ਸਮਝਦਾ ਕਿ ਜਿੱਥੇ ਇੱਕ ਟੈਲੈਂਟ ਹੰਟ ਆਪਾਂ ਕਰ ਸਕਦੇ ਹਾਂ, ਹਰ ਪਿੰਡ ਦੇ ਵਿੱਚੋਂ ਜਿਹੜਾ ਉਹ ਸਾਨੂੰ ਟੈਲੈਂਟ ਮਿਲ ਸਕਦੀ ਹੈ, ਉਹਨਾਂ ਨੂੰ ਖੇਡਣ ਦਾ ਮੌਕਾ ਮਿਲ ਸਕਦਾ, ਉਹਨਾਂ ਨੂੰ ਗਰਾਊਂਡਾਂ ਮਿਲ ਸਕਦੀਆਂ ਨੇ ਔਰ ਪੰਜਾਬ ਜਿਹੜਾ ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਉੱਪਰ ਜਾ ਸਕਦਾ। ਉਹਦੇ ਵਾਸਤੇ ਬੜਾ ਸੌਖਾ ਤਰੀਕਾ ਹੈ। ਮੈਂ ਰਿਕੁਐਸਟ ਵੀ ਉਹਨਾਂ ਨੂੰ ਕਰੂੰਗਾ ਕਿ ਸਿਰਫ ਇੱਕ EMPLOYEE ਭਰਤੀ ਕਰ ਲਓ, ਉਹਦੀ 2-3 ਮਹੀਨੇ ਡਿਊਟੀ ਹੁੰਦੀ ਹੈ, ਬਾਕੀ ਸਾਰਾ ਸਾਲ ਉਹਦੀ ਕੋਈ ਡਿਊਟੀ ਨਹੀਂ ਹੁੰਦੀ। ਤੇ ਜੇ ਉਹਨੂੰ ਆਪਾਂ 15,000 ਵੀ ਤਨਖਾਹ ਦੇ ਦਈਏ ਤੇ ਉਹਦੀ ਇਹ ਡਿਊਟੀ ਲਾ ਦਈਏ, ਤੂੰ ਸਵੇਰੇ ਸ਼ਾਮ ਬੱਚਿਆਂ ਨੂੰ ਉਸ ਗਰਾਊਂਡ ਦੇ ਵਿੱਚ, ਜਿਹੜੀ ਵੀ ਗਰਾਊਂਡ ਉਸ ਸ਼ੈੱਡ ਦੇ ਵਿੱਚ ਬਣਾਉਂਦੇ ਆ, ਉਹਦੇ ਵਿੱਚ ਅਗਰ ਉਹ ਸਵੇਰੇ ਸ਼ਾਮ 2-2 ਘੰਟੇ ਵੀ ਲਵਾ ਦਿੰਦਾ, ਤੇ ਮੈਂ ਇਹ ਸਮਝਦਾ ਕਿ ਬਹੁਤ ਵੱਡੀ ਗੱਲ ਹੈ, ਉਹਦੇ ਨਾਲ ਫਾਇਦਾ ਹੋਊਗਾ। ਦੂਜਾ, ਮੈਂ ਪੁਲਿਸ ਦੇ ਵਿੱਚ ਵੀ ਰਿਹਾ ਤੇ ਮੇਰਾ ਇੱਕ ਤਜਰਬਾ ਹੈ ਕਿ ਜੇ ਕਿਤੇ ਆਪਾਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲੈ ਆਈਏ ਤੇ ਨਸ਼ਾ ਜਿਹੜਾ ਉਹ ਬੰਦ ਹੋ ਜਾਊਗਾ, ਅਦਰਵਾਈਜ਼ ਬਹੁਤ ਮੁਸ਼ਕਲ ਹੈ, ਕਿਉਂਕਿ ਜਿੰਨੀਆਂ ਮਰਜ਼ੀ ਆਪਾਂ ਫੋਰਸਾਂ ਜਿੰਨੀ ਬਣਾ ਲਈਏ, ਜਿੰਨੀ ਮਰਜ਼ੀ ਸਖਤੀ ਕਰ ਲਈਏ, ਜਦੋਂ ਕਿਸੇ ਦੀ ਚੀਜ਼ ਦੀ ਡਿਮਾਂਡ ਹੈ ਤੇ ਸਪਲਾਈ ਔਖੇ ਸੌਖੇ ਇਹ ਜਿਹੜੇ ਮਾੜੇ ਅਨਸਰ ਨੇ ਇਹ ਕਰ ਹੀ ਦਿੰਦੇ ਨੇ। ਸਾਨੂੰ ਜਿਹੜੀ ਡਿਮਾਂਡ ਹੈ ਉਹ ਬੰਦ ਕਰਨੀ ਪਊਗੀ। ਡਿਮਾਂਡ ਕਿੱਦਾਂ ਬੰਦ ਕਰਨੀ ਪਊਗੀ? ਕਿ ਜਦੋਂ ਅਸੀਂ ਬੱਚਿਆਂ ਨੂੰ ਖੇਡਾਂ ਦਾ ਨਸ਼ਾ ਲਾਤਾ ਔਰ ਉਹਨੂੰ ਗਰਾਊਂਡ 'ਚ ਲੈ ਆਏ ਤੇ ਉਹਨੂੰ ਸਮਝਾਤਾ। ਇਹ ਮੇਰਾ ਤਜਰਬਾ ਪੁਰਾਣਾ ਵੀ ਹੈਗਾ, ਕਈ ਸੈਂਟਰ ਚੱਲ ਰਹੇ ਨੇ ਮੇਰੇ ਬਣਾਏ, ਪਰ ਜੇ ਉਹਨਾਂ ਨੂੰ ਖੇਡਾਂ ਦਾ ਨਸ਼ਾ ਲਾਤਾ ਤੇ ਮੈਂ ਦਾਅਵੇ ਨਾਲ ਕਹਿਣਾ ਕਿ ਉਹ ਨਸ਼ਾ ਜਿਹੜਾ ਉਹ ਛੱਡ ਦੇਣਗੇ, ਨਸ਼ੇ ਵੱਲ ਜਾਣਗੇ ਹੀ ਨਹੀਂ ਔਰ ਸਿਹਤ ਬਣਾਉਣ ਨਾਲ ਗੇਮ ਵੱਲ ਉਹਨਾਂ ਦਾ ਧਿਆਨ ਹੋਊਗਾ। ਔਰ ਨਸ਼ਾ ਜਿਹੜਾ ਮੈਂ ਦਾਅਵੇ ਨਾਲ ਕਹਿਣਾ ਕਿ ਅਗਰ ਇਹ ਸਾਰੇ ਸ਼ੈੱਡਾਂ ਦੇ ਵਿੱਚ ਅਲੱਗ-ਅਲੱਗ ਕਿਸਮ ਦੀ ਸਪੋਰਟਸ ਜਿਹੜੀ ਹੈ ਉਹਨੂੰ ਚਾਲੂ ਕਰ ਦਿੱਤਾ ਜਾਵੇ ਤੇ 50% ਨਸ਼ਾ ਪਹਿਲੇ ਸਾਲ ਹੀ ਪੰਜਾਬ 'ਚ ਵਿੱਚ ਬੰਦ ਹੋ ਜਾਊਗਾ। ਜਿਹੜੇ ਪੁਰਾਣੇ ਲੱਗੇ ਨੇ, ਜਿੰਨੇ ਮਰਜ਼ੀ ਆਪਾਂ ਉਹਨਾਂ ਨੂੰ ਸੈਂਟਰਾਂ 'ਚ ਦਾਖਲ ਕਰਾਈਏ, 6-6 ਮਹੀਨੇ ਵੀ ਰੱਖ ਕੇ ਦੇਖ ਲਓ, ਜਦੋਂ ਆਉਂਦੇ ਨੇ ਤੇ ਫਿਰ ਨਸ਼ਾ ਕਰਨ ਲੱਗ ਜਾਂਦੇ ਨੇ। ਉਹਦਾ ਜਿਹੜਾ ਇੰਨੀ ਮਿਹਨਤ, ਇੰਨਾ ਪੈਸੇ ਖਰਚ ਕਰਕੇ ਜਿਹੜਾ ਰਿਜ਼ਲਟ ਹੈ ਉਹ ਜ਼ੀਰੋ ਹੈ। ਸੋ ਅਸੀਂ ਇਹ ਸੋਚਦੇ ਹਾਂ ਕਿ ਉਹਨਾਂ ਨੂੰ ਖੇਡਾਂ ਦੇ ਮੈਦਾਨ ਦੇ ਵਿੱਚ ਲੈ ਆਓ ਤੁਸੀਂ। ਸੋ ਉਹਦੇ ਤਹਿਤ ਸਾਡੀ ਜਿਹੜੀ ਪਹਿਲੀ ਪਹਿਲ ਕਦਮੀ ਹੈ, ਮੇਰੀ ਸਾਰੀ ਜਿਹੜੀ ਟੀਮ ਹੈ, ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ, ਅਸੀਂ ਡੱਲੇ ਪਿੰਡ ਦੇ ਵਿੱਚ ਇੱਕ ਬਾਸਕਟਬਾਲ ਦਾ ਮੈਚ ਕਰਾ ਰਹੇ ਹਾਂ। ਉੱਥੇ ਗਰਾਊਂਡ ਅਸੀਂ ਤਿਆਰ ਕਰ ਰਹੇ ਹਾਂ, ਗਰਾਊਂਡ ਆਲਮੋਸਟ ਤਿਆਰ ਹੋ ਗਈ ਹੈ ਤੇ ਅਸੀਂ 14 ਤਰੀਕ ਨੂੰ ਮੈਚ ਕਰਾ ਰਹੇ ਹਾਂ। ਉਹਦਾ ਮਕਸਦ ਇਹ ਹੈ ਕਿ ਅਸੀਂ ਦੱਸਣਾ ਸਾਰੇ ਪੰਜਾਬ ਨੂੰ ਕਿ ਇਹਨੂੰ ਇਸ ਤਰ੍ਹਾਂ ਯੂਟਿਲਾਈਜ਼ ਕੀਤਾ ਜਾ ਸਕਦਾ, ਔਰ ਤੁਸੀਂ ਦੇਖੋਗੇ ਕਿ ਕਿੱਡੇ ਵਧੀਆ ਸਟੇਡੀਅਮ ਦਾ ਉਹਨੂੰ ਅਸੀਂ ਰੂਪ ਦਿਆਂਗੇ। ਅਸੀਂ ਥੱਲੇ ਫਸਲ ਸੁੱਟਣ ਤੇ ਕੋਈ ਸਾਡੀ ਦਿੱਕਤ ਨਹੀਂ ਹੈ ਕਿਸੇ ਨੂੰ ਕਿ ਉਹਦੀ ਕੋਈ ਪ੍ਰੋਬਲਮ ਆਊਗੀ ਜੇ ਅੰਦਰ ਟਰਾਲੀਆਂ ਜਾਂਦੀਆਂ ਨੇ। ਅਸੀਂ ਜਿਹੜੇ ਉਹਦੇ ਰਿੰਗ ਹੈ ਬਾਸਕਟਬਾਲ ਦੇ, ਉਹ ਹੈਂਗ ਕਰ ਦਿੱਤੇ ਆ ਉੱਪਰ ਛੱਤ ਦੇ ਨਾਲ, ਉਹ ਲਟਕ ਰਹੇ ਆ। ਸੋ ਕੋਈ ਉੱਥੇ ਦਿੱਕਤ ਨਹੀਂ, ਟਰਾਲੀ ਭਰੀ ਆਵੇ, ਥੱਲੇ ਉਹਦੇ ਲਾਈਨਾਂ ਮਾਰ ਦਿੱਤੀਆਂ ਨੇ, ਲਾਈਨਾਂ ਲਾਤੀਆਂ ਨੇ, ਮਾਰਕਿੰਗ ਕਰ ਦਿੱਤੀ ਹੈ, ਪੇਂਟ ਕਰ ਦਿੱਤਾ।
ਤੁਸੀਂ ਜਦੋਂ ਮਰਜ਼ੀ ਫਸਲ ਵਰਤਣਾ ਲਿਆਓ ਤੇ ਉਹਦੇ ਤੇ ਸੁੱਟੋ। ਜਦੋਂ ਉਹ ਫਸਲ ਦਾ ਕੰਮ ਨਿਬੜ ਗਿਆ, ਉਹਨੂੰ ਸਾਫ਼ ਕੀਤਾ, ਉਹਨੂੰ ਧੋਤਾ ਤੇ ਥੱਲਿਓਂ ਗਰਾਊਂਡ ਨਿਕਲ ਜਾਂਦੀ ਹੈ, ਉੱਤੇ ਸਾਡੇ ਰਿੰਗ ਲੱਗੇ ਨੇ। ਇਸੇ ਤਰ੍ਹਾਂ ਮੈਂ ਬੈਡਮਿੰਟਨ ਦੀ ਐਗਜ਼ਾਮਪਲ ਦੇਣਾ, ਜਿਹੜੇ ਨੇ ਪੋਰਟੇਬਲ ਬਣ ਜਾਂਦੇ ਨੇ, ਉਹਨੂੰ ਚੱਕ ਕੇ ਜਦੋਂ ਮਰਜ਼ੀ ਉੱਥੇ ਰੱਖ ਲਓ, ਉਹਨੂੰ ਲਾਂਭੇ ਕਰ ਲਓ, ਜਦੋਂ ਮਰਜ਼ੀ ਉਹਨੂੰ ਖੇਡ ਲਓ। ਇਹਦੇ ਨਾਲ ਹੁਣ ਫਾਇਦਾ ਕੀ ਹੋਊਗਾ? ਲਾਈਟਾਂ ਲੱਗੀਆਂ ਉੱਪਰ। ਜਿੰਨੇ ਆਪਣੇ ਸਿਹਤ ਪ੍ਰਤੀ ਕੌਂਸ਼ੀਅਸ ਨੇ, ਆਪਣੇ ਸੀਨੀਅਰ ਸਿਟੀਜ਼ਨ ਵੀ, ਜਿਹੜੇ ਵੱਡੇ ਵੀ ਨੇ, ਕੋਈ 40 ਸਾਲ ਦਾ, 50 ਸਾਲ ਦਾ, 60 ਸਾਲ ਦਾ ਵੀ ਹੈ, ਉਹ ਸ਼ਾਮ ਨੂੰ ਅਗਰ ਖੇਡਦਾ ਤੇ ਉਹ ਸਿਹਤ ਬਣੂਗੀ ਉਹਦੀ। ਬਾਕੀ ਜਿਹੜੇ ਬੱਚੇ ਆਉਂਦੇ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਕਹਿੰਦਾ ਕੋਈ ਪਲੇਅਰ ਨਾ ਵੀ ਬਣੇ, ਇੱਕ ਤੇ ਨਸ਼ਾ ਛੱਡ ਜਾਣਗੇ, ਹੈਲਥ ਪ੍ਰਤੀ ਕੌਂਸ਼ੀਅਸ ਹੋ ਜਾਣਗੇ, ਔਰ ਸਭ ਤੋਂ ਜਿਹੜੀ ਵੱਡਾ ਉਹਨਾਂ ਨੂੰ ਫਾਇਦਾ ਹੋਣ ਵਾਲਾ ਹੈ, ਜਦੋਂ ਉਹ ਫਿਜ਼ੀਕਲੀ ਫਿੱਟ ਹੋਣਗੇ। ਤੇ ਅੱਜ ਜਿਸ ਤਰ੍ਹਾਂ ਸਾਡੇ ਬੱਚੇ ਜਿਹੜੇ ਨੇ ਉਹ ਆਰਮੀ ਦੇ ਵਿੱਚ, CRP ਦੇ ਵਿੱਚ, BSF ਦੇ ਵਿੱਚ, ITBP ਦੇ ਵਿੱਚ ਬਹੁਤ ਗਿਣਤੀ ਘਟ ਗਈ ਹੈ। 100 ਬੱਚਾ ਜਾਂਦਾ, ਵਿੱਚੋਂ ਦੋ ਤਿੰਨ ਹੀ ਪਾਸ ਕਰਦੇ ਨੇ ਫਿਜ਼ੀਕਲ ਟੈਸਟ। ਪਰ ਮੈਂ ਤੁਹਾਨੂੰ ਇਹ ਗੇਮਾਂ ਸ਼ੁਰੂ ਦੇ ਨਾਲ ਦਾਅਵੇ ਨਾਲ ਕਹਿਣਾ ਕਿ ਉਹ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਚੁਟਕੀ ਦੇ ਵਿੱਚੋਂ ਜਿਹੜੇ ਨੇ ਉਹ ਟੈਸਟ ਕਲੀਅਰ ਕਰਨਗੇ। ਚੰਗੀ ਸਿਹਤ ਹੋਊਗੀ, ਨਸ਼ੇ ਛੱਡਣਗੇ, ਉਸ ਪਾਸੇ ਆਉਣਗੇ। ਬਸ ਇਹਦੀ ਸ਼ੁਰੂਆਤ ਮੈਂ ਕੀਤੀ ਹੈ ਤੇ ਮੈਂ ਇਹਦੇ ਵਾਸਤੇ ਜਿੰਨੇ ਪਿੰਡਾਂ ਦੇ ਵਿੱਚ ਸ਼ੈੱਡ ਨੇ, ਉੱਥੇ NRI ਭਰਾ ਨੇ, ਸਿਰਫ ਉਹਨਾਂ ਨੂੰ ਇੰਨੀ ਕੁ ਲੋੜ ਹੈ ਕਿ ਉੱਥੇ ਮਾੜਾ ਮੋਟਾ ਬੱਚਿਆਂ ਨੂੰ ਜਿਹੜਾ ਆਪਾਂ ਬੜੇ ਲੰਗਰ ਲਾਉਂਦੇ ਆ, ਬੜੇ ਖਰਚੇ ਕਰਦੇ ਆ, ਸਿਰਫ ਇੱਕ NRI ਇੰਨੀ ਕੁ ਖੇਚਲ ਕਰ ਲੈ ਵੀ ਇੱਕ ਮਹੀਨੇ ਵਾਸਤੇ ਇੱਕ ਬੱਚੇ ਨੂੰ ਦੋ ਕੇਲੇ, ਦੋ ਅੰਡੇ, ਇੱਕ ਕੱਪ ਦੁੱਧ ਦਾ ਮੈਂ ਦਊਂਗਾ ਜੀ, ਤੇ ਚਾਹੇ ਉਹ 15 ਦਿਨ ਲਈ ਦੇ ਦੇ, ਇੱਕ ਮਹੀਨੇ ਲਈ ਦੇ ਦੇ। ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਦੱਸਦਾ, ਬੱਚਿਆਂ ਦਾ ਤੁਹਾਡੇ ਕੋਲ ਸੰਭਾਲੇ ਨਹੀਂ ਜਾਣਗੇ, ਇੰਨੇ ਬੱਚੇ ਆ ਜਾਣਗੇ। ਜਦੋਂ ਉਹਨਾਂ ਨੂੰ ਇਹ ਆਪਾਂ ਚਿਟਕ ਲਾਤੀ, ਉਸ ਤੋਂ ਬਾਅਦ ਜਦੋਂ ਉਹ ਪ੍ਰੈਕਟਿਸ ਕਰਨ ਲੱਗ ਗਏ, ਜਦੋਂ ਉਸ ਚੀਜ਼ ਦੇ ਆਦੀ ਹੋ ਗਏ, ਉਹਨਾਂ ਨੂੰ ਗਰਾਊਂਡ 'ਚੋਂ ਦੇਖਿਓ ਉਹਨਾਂ ਨੇ ਛੱਡਣਾ ਨਹੀਂ, ਆਦਤ ਬਣ ਜਾਂਦੀ ਹੈ ਰੋਜ਼ ਗਰਾਊਂਡ 'ਚ ਆਉਣਾ। ਸੋ ਇਹੋ ਜਿਹੀ ਮੇਰੀ ਸੋਚ ਤੇ ਪਲਾਨਿੰਗ ਹੈ ਤੇ ਮੈਂ ਇਹ ਕਹਿੰਦਾ ਇਹਦੀ ਸ਼ੁਰੂਆਤ ਜਿਹੜੀ ਹੈ, ਸਾਡੀ ਪਵਿੱਤਰ ਧਰਤੀ ਜਿਹੜੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਪਿੰਡ ਡੱਲਾ, ਉੱਥੋਂ ਸ਼ੁਰੂ ਕਰ ਰਹੇ ਹਾਂ। ਤੇ ਮੈਂ ਪਰਸੋਂ ਲਈ ਵੀ ਤੁਹਾਨੂੰ ਸੱਦਾ ਦਿੰਨਾ, ਤੁਸੀਂ ਦੇਖਿਓ ਕਿ ਉਸ ਸ਼ੈੱਡ ਨੂੰ ਅਸੀਂ ਇੱਕ ਸਟੇਡੀਅਮ ਦਾ ਰੂਪ ਕਿਸ ਤਰ੍ਹਾਂ ਦਿੱਤਾ ਹੈ। ਉਹਦੇ ਵਿੱਚ ਸਾਡੇ ਇੰਟਰਨੈਸ਼ਨਲ ਪਲੇਅਰ ਜਿਹੜੇ ਉਹ ਮੈਚ ਖੇਡਣਗੇ, ਤਿੰਨ ਮੈਚ ਹੋਣਗੇ। ਇੱਕ ਛੋਟੇ ਬੱਚਿਆਂ ਦਾ ਹੋਊਗਾ, ਜਿਹੜੇ 10-12 ਸਾਲ ਦੇ ਬੱਚੇ ਹੋਣਗੇ ਉਹਨਾਂ ਦਾ ਮੈਚ ਹੋਊਗਾ, ਇੱਕ ਲੜਕੀਆਂ ਦਾ ਮੈਚ ਹੋਊਗਾ ਤੇ ਇੱਕ ਜਿਹੜਾ ਉਹ ਪੰਜਾਬ ਪੁਲਿਸ ਤੇ ਲੁਧਿਆਣੇ ਅਕੈਡਮੀ ਦਾ ਮੈਚ ਹੋਊਗਾ। ਸੋ ਇਹ ਸਿਰਫ ਅਸੀਂ ਇਸ ਕਰਕੇ ਇਹ ਕਰ ਰਹੇ ਹਾਂ, ਮੇਰੇ ਵੀਰ ਬੜੀ ਖੇਚਲ ਕਰ ਰਹੇ ਨੇ, ਜਿੰਨੇ ਮੇਰੇ ਵਲੰਟੀਅਰ ਨੇ, ਪੈਸੇ ਵੀ ਖਰਚ ਰਹੇ ਨੇ ਤੇ ਉੱਥੇ ਮਿਹਨਤ ਵੀ ਕਰ ਰਹੇ ਨੇ, ਉੱਥੇ ਲੱਗੇ ਵੀ ਨੇ ਇਸ ਟਾਈਮ ਗਰਾਊਂਡ ਦੇ ਵਿੱਚ। ਉਹ ਇਸ ਕਰਕੇ ਕਰ ਰਹੇ ਹਾਂ ਕਿ ਸਾਡਾ ਜਿਹੜਾ ਪੰਜਾਬ ਹੈ, ਜਿਹੜਾ ਜਵਾਨੀ ਕੁਰਾਹੇ ਪਈ ਹੈ, ਤੇ ਉਹਨੂੰ ਆਪਾਂ ਇਸ ਤਰੀਕੇ ਜਿਹੜਾ ਉਹ ਸੇਧ ਤੇ ਲੈ ਸਕਦੇ ਹਾਂ। ਸਿਰਫ ਇਹ ਹੈ ਕਿ ਇੱਕ ਜਿਹੜਾ ਰਿਟਾਇਰ ਹੋਇਆ ਬੰਦਾ ਪੀਟੀ ਹੈ, ਕੋਈ ਫੌਜੀ ਹੈ, ਕੋਈ ਪੁਲਿਸ ਚੋਂ ਆਇਆ, ਪਲੇਅਰ ਹੈ, ਜਾਣਦਾ ਗੇਮ ਨੂੰ ਜਾਣਦਾ। ਇੱਕ ਗੇਮ ਜਿਹੜੀ ਹੈ ਉਹਦੇ ਵਿੱਚ ਉਹਨੂੰ ਜੇ 10 15 ਹਜ਼ਾਰ, 15 ਕੁ ਹਜ਼ਾਰ ਰੁਪਈਆ ਭੱਤਾ ਮਿਲ ਜਾਏ ਮੰਡੀ ਦੇ ਥਰੂ ਜਿਹੜੀ ਹੈ, ਮੰਡੀ ਬੋਰਡ ਦੇ ਥਰੂ, ਤੇ ਮੈਂ ਕਹਿੰਦਾ ਕਿ ਇਹਦਾ ਇੱਕ ਬਹੁਤ ਪੋਜ਼ਿਟਿਵ ਜਿਹੜਾ ਉਹ ਰਿਜ਼ਲਟ ਆਊਗਾ। ਤੇ ਇਹਦੀ ਜਿਹੜੀ ਹੈ ਮੈਂ ਇੱਕ ਜਿੱਦਾਂ ਇੱਥੇ ਹੁਣ ਬਾਸਕਟਬਾਲ ਕਰ ਦਿੱਤੀ ਹੈ, ਕਿਤੇ ਬੈਡਮਿੰਟਨ ਦਾ ਕਰ ਲਏ, ਕਿਤੇ ਲਾਨ ਟੈਨਿਸ ਦਾ ਕਰ ਲੈਂਦੇ ਆ, ਕਿਤੇ ਰੈਸਲਿੰਗ ਦੇ ਗੱਦੇ ਰੱਖ ਦਿਆਂਗੇ, ਕਿਤੇ ਬਾਕਸਿੰਗ ਦਾ ਰਿੰਗ ਰੱਖ ਦਿਆਂਗੇ। ਇਸ ਤਰੀਕੇ ਨਾਲ ਹਰ ਇੱਕ ਜਿਹੜੀ ਪਿੰਡਾਂ ਦੇ ਵਿੱਚ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਮੈਂ ਸ਼ੁਰੂ ਕਰਨ ਜਾ ਰਿਹਾ। ਤੇ ਕਿਉਂਕਿ ਲਾਈਟਾਂ ਲੱਗੀਆਂ, ਰਾਤ ਤੱਕ ਖੇਡਦੇ ਰਹੋ ਤੁਸੀਂ, ਉੱਤੇ ਲਾਈਟਾਂ ਲੱਗੀਆਂ ਨੇ ਮੰਡੀ ਦੇ ਵਿੱਚ, ਕੋਈ ਪ੍ਰੋਬਲਮ ਹੀ ਹੈ ਨਹੀਂ ਹੈ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਹੈ। ਸੋ ਇੱਕ ਸ਼ੁਰੂਆਤ ਕੀਤੀ, ਉਹਦੇ 'ਚ ਮੈਂ ਸਾਰੇ ਲੋਕਾਂ ਦਾ, NRI ਭਰਾਵਾਂ ਦਾ, ਜਿਹੜੇ ਸਾਡੇ ਬੁੱਧੀਜੀਵੀ ਵਰਗ ਹੈ, ਉਹਨਾਂ ਦਾ ਸਹਿਯੋਗ ਮੰਗਦਾ, ਕਿਉਂਕਿ ਇਕੱਲਾ ਬੰਦਾ ਜਾਂ ਅਸੀਂ ਇਕੱਲੇ ਨਹੀਂ ਕੁਝ ਕਰ ਸਕਦੇ। ਤੁਹਾਡੇ ਪੱਤਰਕਾਰ ਵੀਰ ਵੀ ਇਸ ਚੀਜ਼ ਨੂੰ ਜਿਹੜਾ ਬਹੁਤ ਹਾਈਲਾਈਟ ਕਰੋ ਤਾਂ ਕਿ ਇਹੋ ਜਿਹੀ ਚੀਜ਼ ਦੀ ਨਕਲ ਕਰਕੇ ਆਪਾਂ ਪੰਜਾਬ ਨੂੰ ਦੁਬਾਰਾ ਜਿਹੜਾ ਉਹ ਰੰਗਲਾ ਪੰਜਾਬ, ਜਿਹੜਾ ਸਾਡੇ CM ਸਾਹਿਬ ਦਾ ਸੁਪਨਾ ਹੈ, ਉਹਨੂੰ ਰੰਗਲਾ ਪੰਜਾਬ ਬਣਾਈਏ। ਤੇ ਆਪਾਂ ਜਿਹੜੀਆਂ ਪਹਿਲੀਆਂ ਪੁਰਾਣੀਆਂ ਸਾਡੇ ਬਜ਼ੁਰਗਾਂ ਦੀਆਂ ਸਿਹਤਾਂ ਸੀ, ਪੰਜਾਬ ਚੰਗੀ ਸਿਹਤ ਲਈ ਮਸ਼ਹੂਰ ਸੀਗਾ, ਚੰਗੀ ਖੁਰਾਕ ਸੀਗੀ, ਚੰਗੀ ਕਸਰਤ ਸੀਗੀ, ਚੰਗਾ ਮਾਹੌਲ ਸੀਗਾ, ਜਿਹੜਾ ਉਹ ਪੰਜਾਬ ਸਿਹਤ ਪੱਖੋਂ ਮੰਨਿਆ ਹੋਇਆ ਸੀਗਾ। ਤੇ ਜਿਹੜੀ ਆ ਪਿਛਲੇ ਕੁਝ ਸਮੇਂ 'ਚ ਇਹ ਮਾੜੇ ਅਨਸਰਾਂ ਨੇ ਕੁਰਾਹੇ ਪਾਤਾ ਜਵਾਨੀ ਨੂੰ, ਉਹਨੂੰ ਆਪਾਂ ਸਿੱਧੇ ਰਸਤੇ ਲੈ ਕੇ ਆਈਏ ਤਾਂ ਕਿ ਸਿਹਤਮੰਦ ਤੇ ਰੰਗਲਾ ਪੰਜਾਬ ਬਣਾਈਏ, ਜਿਹੜਾ CM ਸਾਹਿਬ ਦਾ ਸੁਪਨਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਕੋਈ ਕੁਐਸਚਨ ਹੈ ਤੇ ਉਹ ਪੁੱਛ ਲਓ ਤੁਸੀਂ।
ਚੇਅਰਮੈਨ ਸਾਹਿਬ ਕਿੰਨੇ ਵਜੇ ਆ ਰਹੇ ਨੇ?
ਚੇਅਰਮੈਨ ਸਾਹਿਬ ਜਿਹੜਾ